ਬਹੁਤ ਹੀ ਸਤਿਕਾਰਯੋਗ ਸਾਥੀਓ, ਸੰਯੁਕਤ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਜਿਹੜਾ 26 ਮਾਰਚ ਦੀ ਟਰੈਕਟਰ ਜਿਹੜੀ ਆ ਮਾਰਚ ਕੱਢਣੀ ਜਾਣੀ ਆ। 37 ਜਥੇਬੰਦੀਆਂ ਦਾ ਇਹ ਪੰਜਾਬ ਭਰ ਵਿੱਚ ਨਹੀਂ, ਭਾਰਤ ਭਰ ਵਿੱਚ ਜਿਹੜਾ ਇਹ ਫੈਸਲਾ ਹੋਇਆ ਕਿ ਭਾਰਤ ਭਰ ਦੇ 500 ਸ਼ਹਿਰਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾਊਗਾ। ਇਸੇ ਤਰ੍ਹਾਂ ਆਪਾਂ ਕਪੂਰਥਲਾ ਵਿੱਚ ਜਿਹੜਾ ਉਹ ਟਰੈਕਟਰ ਮਾਰਚ ਕੱਢਣਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ 11 ਵਜੇ ਕਪੂਰਥਲਾ ਦਾਣਾ ਮੰਡੀ ਵਿੱਚ ਇਕੱਤਰ ਹੋਣਾ ਹੈ। ਉੱਥੇ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰਨ ਤੋਂ ਬਾਅਦ ਜਿਹੜਾ ਰੂਟ ਹੈ ਉਹ ਦਾਣਾ ਮੰਡੀ ਤੋਂ ਲੈ ਕੇ ਰਮਣੀਕ ਚੌਂਕ, ਰਮਣੀਕ ਚੌਂਕ ਤੋਂ ਔਜਲਾ ਫਾਟਕ ਰਾਹੀਂ ਆਪਾਂ ਜਲੰਧਰ ਬਾਈਪਾਸ ਚੱਲਾਂਗੇ। ਬਾਈਪਾਸ ਤੋਂ ਡੀਸੀ ਚੌਂਕ ਵਾਪਸ ਆਵਾਂਗੇ। ਡੀਸੀ ਚੌਂਕ ਤੋਂ ਬੱਸ ਸਟੈਂਡ ਦੇ ਅੱਗਿਓਂ ਦੀ ਸਤਨਾਰਾਇਣ ਬਾਜ਼ਾਰ ਦੇ ਵਿੱਚ ਦੀ ਸ਼ਹੀਦ ਭਗਤ ਸਿੰਘ ਚੌਂਕ ਤੋਂ ਫਿਰ ਕਚਹਿਰੀ ਚੌਂਕ ਹੁੰਦਿਆਂ ਹੋਇਆਂ ਸਟੇਟ ਗੁਰਦੁਆਰਾ ਸਾਹਿਬ ਦੇ ਅੱਗਿਓਂ ਦੀ ਹੋ ਕੇ ਮੰਡੀ ਵਿੱਚ ਆ ਕੇ ਆਪਾਂ ਫਿਰ ਸਮਾਪਤ ਕਰਾਂਗੇ। ਜਿਹੜੀ ਇੱਕ ਜ਼ਰੂਰੀ ਬੇਨਤੀ ਕਰਨੀ ਆ ਕਿ ਆਪਾਂ ਇਹ ਜਿਹੜਾ ਜ਼ਾਬਤਾ ਬਹੁਤ ਕਾਇਮ ਰੱਖਣਾ, ਇੱਕ ਲਾਈਨ ਛੱਡ ਕੇ ਜਿੰਨੇ ਵੀ ਨੌਜਵਾਨ ਟਰੈਕਟਰ ਲੈ ਕੇ ਆਉਣਗੇ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇਹ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਇਹਦੇ ਮਕਸਦ ਜਿਹੜੇ ਦੋ ਆ, ਇੱਕ ਤਾਂ ਹੈਗਾ ਕਿਸਾਨੀ ਕਰਜ਼ੇ ਤੇ ਲਕੀਰ ਮਰਵਾਉਣ ਦੀ ਗੱਲ ਹੈ ਤੇ ਦੂਸਰਾ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣ ਦੀ ਗੱਲ ਜਿਹੜੀ ਆ, ਕਿਸਾਨਾਂ ਨੇ ਜਿਹੜੀ ਦਿੱਲੀ ਤੋਂ ਇੱਕ ਮੰਗ ਰਹਿ ਗਈ ਸੀ ਆਪਣੀ, ਉਹ ਐਮਐਸਪੀ ਜਿਹੜੀ ਉਹ ਬਹੁਤ ਜ਼ਰੂਰੀ ਲੈਣੀ ਹੈ। ਤੁਸੀਂ ਜਿੱਡੇ ਵੱਡੇ ਪੱਧਰ ਤੇ ਇਸ ਮਾਰਚ ਵਿੱਚ ਹਿੱਸਾ ਲਓਗੇ ਤੇ ਓਨੀ ਜਲਦੀ ਇਹ ਜਿਹੜੀ ਫਸਲਾਂ ਦੀ ਕਾਨੂੰਨੀ ਗਰੰਟੀ ਜਿਹੜੀ ਐਮਐਸਪੀ ਆਪਾਂ ਨੂੰ ਮਿਲੂਗੀ ਜੀ। ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਤਿਕਾਰਯੋਗ ਵੀਰੋ, ਜਿਸ ਤਰ੍ਹਾਂ ਵੀਰ ਨੇ ਦੱਸਿਆ ਹੀ ਆਪਾਂ ਨੂੰ ਸਾਰਾ ਕਿ ਜਿਹੜਾ 26 ਤਰੀਕ ਨੂੰ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਆ, ਸੋ ਸਾਡੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਆ, ਪਿੰਡਾਂ ਵਿੱਚ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਉਸ ਦਿਨ ਆਪਣੇ ਟਰੈਕਟਰ ਲੈ ਕੇ ਤੇ ਕਪੂਰਥਲਾ ਦਾਣਾ ਮੰਡੀ ਵਿੱਚ ਪਹੁੰਚੋ, ਜਿਹੜਾ ਕਿ ਬਹੁਤ ਵੱਡਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਜਿਹੜੀ ਆ ਆਪਾਂ ਨੂੰ ਅਪੀਲ ਆ ਕਿ ਰੋਡ ਸ਼ੋਅ ਕਰਨਾ ਆ। ਸੋ ਵੱਧ ਤੋਂ ਵੱਧ ਟਰੈਕਟਰ ਲੈ ਕੇ ਆਓ ਮੇਰੇ ਵੀਰ ਪਿੰਡਾਂ ਦੇ ਵਿੱਚੋਂ, ਤਾਂ ਜੋ ਇਹ ਕਾਫਲਾ ਆਪਣਾ ਵੱਡਾ ਹੋ ਸਕੇ, ਜਿਹੜੀਆਂ ਆਪਾਂ ਇਹ ਕਾਨੂੰਨੀ ਮੰਗਾਂ ਆ ਉਹਨਾਂ ਨੂੰ ਆਪਾਂ ਰੱਦ ਕਰਵਾਈਏ, ਲਕੀਰ ਮਰਵਾਈਏ। ਧੰਨਵਾਦ, ਸਤਿ ਸ੍ਰੀ ਅਕਾਲ ਜੀ।